ਇੱਕ ਜੋ ਨੂੰ ਵੋਟਾਂ ਪੈਣਗੀਆਂ ਪਰੰਤੂ ਉਸ ਤੋਂ ਪਹਿਲੇ ਹੀ ਸਿਆਸੀ ਅਖਾੜੇ ਭੱਜਦੇ ਜਾ ਰਹੇ ਨੇ ਤੇ ਉੱਥੇ ਹੀ ਬਠਿੰਡਾ ਦੇ ਉੱਤੇ ਸਾਰਿਆਂ ਦੀਆਂ ਨਜ਼ਰਾਂ ਨੇ ਤੇ ਜਿਸ ਨੂੰ ਲੈ ਕੇ ਬਠਿੰਡਾ ਜਿਹੜਾ ਕਿ ਬਾਦਲਾਂ ਦਾ ਗੜ ਵੀ ਮੰਨਿਆ ਜਾਂਦਾ ਹੈ ਉਸ ਨੂੰ ਪੂਰੀ ਟੱਕਰ ਹੁਣ ਲੱਖਾ ਸਿਧਾਣਾ ਦੇ ਰਿਹਾ ਹੈ ਤੇ ਦੱਸ ਦਈਏ ਕਿ ਹੁਣ ਲੱਖਾ ਸਿਧਾਣਾ ਦਾ ਇੱਕ ਵੱਡਾ ਬਿਆਨ ਸਾਹਮਣੇ ਕੁਝ ਅਕਾਲੀ ਦਲ ਦੇ ਉੱਤੇ ਪਲਟਵਾਰ ਕੀਤੇ ਨੇ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਚੋਣ ਨਿਸ਼ਾਨ ਮਿਲ ਗਿਆ ਹੈ ਤੇ ਇਸ ਵਾਰ ਸਾਨੂੰ ਵੱਤੋ ਵੱਧ ਵੋਟ ਪਾਈ ਜਾਵੇ ਤੇ ਸਾਨੂੰ ਜਿਤਾਇਆ ਜਾਵੇ ਤੇ ਕੁਝ ਪੰਜਾਬ ਸਰਕਾਰ ਨੂੰ ਲੈ ਕੇ ਵੀ ਤਿੱਖੇ ਨਿਸ਼ਾਨੇ ਸਾਧੇ ਉਹਨਾਂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਤੋਂ ਵੀ ਸਾਨੂੰ ਕੋਈ ਆਸ ਨਹੀਂ ਸੀ ਤੇ ਹੁਣ ਵੀ ਪੰਜਾਬ ਸਰਕਾਰ ਤੋਂ ਸਾਨੂੰ ਕੋਈ ਆਸ ਨਹੀਂ ਤੇ ਲੋਕਾਂ ਨੂੰ ਸਿਰਫ ਸਿਰਫ ਗੁੰਮਰਾਹ ਕੀਤਾ ਜਾ ਰਿਹਾ ਤੇ ਬਿਆਨ ਲੱਖਾਂ ਸਿਧਾਨਾਂ ਦੇ ਵੱਲੋਂ ਦਿੱਤੇ ਗਏ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਭੈਣਾਂ ਨੂੰ ਭਰਾਵਾਂ ਨੂੰ ਬਜ਼ੁਰਗਾਂ ਨੂੰ ਮਾਤਾਵਾਂ ਨੂੰ ਜਰੂਰੀ ਕੁਝ ਬੇਨਤੀਆਂ ਨੇ ਅਪੀਲਾਂ ਨੇ ਧਿਆਨ ਦੇ ਨਾਲ ਸੁਣਨਾ ਪਹਿਲਾਂ ਤਾਂ ਇਹ ਆ ਕਿ ਆਪਣਾ ਚੋਣ ਨਿਸ਼ਾਨ ਆ ਜਿਹੜਾ ਉਹ ਬਾਲਟੀ ਆ 10ਵੇਂ ਨੰਬਰ ਤੇ ਆਪਣਾ ਚੋਣ ਨਿਸ਼ਾਨ ਆ ਜਿਹੜੀ ਮਸ਼ੀਨ ਹੋਗੀ ਉਹਦੇ ਉੱਤੇ 10ਵੇਂ ਨੰਬਰ ਦਾ ਆਪਣਾ ਨਿਸ਼ਾਨ ਆ ਇਹ ਧਿਆਨ ਰੱਖਣਾ ਚੋਣ ਸ਼ਣ ਬਾਲਟੀ ਆ ਜਿੰਨੇ ਵੀ ਨੌਜਵਾਨ ਜਿੰਨੇ ਵੀ ਇਨਸਾਨ ਆਪਣੇ ਨਾਲ ਜੁੜੇ ਹੋਏ ਆ ਸਾਰੇ ਉਹ ਆਪਣੇ ਪਿੰਡਾਂ ਦੇ ਵਿੱਚ ਘਰੋ ਘਰੀ ਤੁਸੀਂ ਆਪ ਮਹਾਰੇ ਸ਼ੁਰੂ ਹੋ ਜਿਓ ਹੁਣ ਹਰ ਘਰ ਦੇ ਵਿੱਚ ਮਾਵਾ ਕੋਲੇ ਭੈਣਾ ਕੋਲੇ ਜਾ ਕੇ ਬਜ਼ੁਰਗਾਂ ਕੋਲੇ ਆਪਣਾ ਨਿਸ਼ਾਨ ਦਿਖਾਉਣਾ ਤੇ ਸੋਡੀ ਜ਼ਿੰਮੇਵਾਰੀ ਆ ਹਲਕਾ ਬਹੁਤ ਵੱਡਾ ਸਾਰੇ ਹਲਕੇ ਦੇ ਵਿੱਚ ਢੀੜਾ ਦਵਾਰੇ ਨਹੀਂ ਲੱਗਣਾ ਇੱਕ ਵਾਰੀ ਆਪਾਂ ਢੀੜਾ ਮਾਰ ਗਏ ਆ ਕਈ ਭਰਾ ਕਹਿੰਦੇ ਵੀ ਆ ਕਿ ਬਾਈ ਦਵਾਰੇ ਆਓ ਦਵਾਰੇ ਆਪ ਵੀ ਢੀੜਾ ਲਾ ਕੇ ਜਾਓ ਸੋ ਢੀੜਾ 650 ਪਿੰਡ ਆ ਬਾਈ ਢੀੜਾ ਬੜਾ ਮੁਸ਼ਕਲ ਆ ਸੋ ਤੁਸੀਂ ਆਪ ਦੇ ਤੌਰ ਦੇ ਉੱਤੇ ਹੁਣ ਇਹ ਸੋਚ ਲਵੀਏ ਚੌਣ ਭਾਈ ਲੱਖਾਂ ਨੇ ਅਸੀਂ ਲੜ ਰਹੇ ਆ ਇੱਕ ਬੇਨਤੀ ਹੋਰ ਆ ਕਿਸ ਜੱਜ ਨਾਲ ਫੋਨ ਆਇਆ ਕਿ ਭਾਈ ਸਾਡੇ ਤੇ ਦਾਅ ਬਹੁਤ ਪੈਂਦੀ ਆ ਸਾਡੇ ਰਿਸ਼ਤੇਦਾਰ ਆ ਕੇ ਬਹਿ ਗਏ ਸਾਡੇ ਫਲਾਣਾ ਆ ਕੇ ਬਹਿ ਗਿਆ ਸਾਡੇ ਸਰਪੰਚ ਨੇ ਦਾਅ ਪਾ ਲਈ ਸਾਡੇ ਕਿਸੇ ਹੋਰ ਬੰਦੇ ਨੇ ਦਾਅ ਪਾ ਲਈ ਸਾਡੇ ਕੋਈ ਲੀਡਰ ਆ ਗਏ ਜੇ ਭਾਈ ਐਂ ਦਾਅ ਮੰਨਣੀ ਆ ਫਿਰ ਆਪਾਂ ਸੱਚ ਦਾ ਸਾਥ ਨਹੀਂ ਦੇ ਸਕਦੇ ਫਿਰ ਠੀਕ ਆ ਮਗਰ ਉਹ ਪੁਸਾਈ ਜਾਓ ਜੇ ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਅਸੀਂ ਤੇਰੇ ਨਾਲ ਖੜੇ ਆ ਅਜੀ ਪੰਜਾਬ ਦੀ ਗੱਲ ਕਰਦੇ ਆ ਪੰਜਾਬ ਨੂੰ ਬਚਾਉਣ ਤੁਰੇ ਆ ਫਿਰ ਜੇ ਰਿਸ਼ਤੇਦਾਰੀਆਂ ਦੇ ਦਾਬਾ ਮੰਨ ਕੇ ਕੋਈ ਬਾਦਲਨਾ ਤੁਰ ਗਿਆ ਕੋਈ ਕਾਂਗਰਸ ਨਾਲ ਤੁਰ ਗਿਆ ਕੋਈ ਹੋਰ ਨਾਲ ਤੁਰ ਗਿਆ ਫਿਰ ਨਹੀਂ ਗੱਲ ਬਣਨੀ ਫਿਰ ਠੀਕਾ ਮਗਰੋਂ ਪਸਤਾਈ ਜਾ ਉਹ ਵੀ ਯਾਰ ਬੰਦਾ ਤਾਂ ਉਹ ਉਦੋਂ ਗਲਤੀ ਕਰ ਬੈਠੇ ਜਿਵੇਂ ਮੌੜਾਂ 'ਚ ਮੈਂ ਕਹਿਣਾ ਵੀ ਮੌੜਾਂ ਵਾਲਿਓ ਜੇ ਤੁਸੀਂ ਮੈਨੂੰ 22 'ਚ ਤਾਂ ਕਿ ਭੇਜਿਆ ਹੁੰਦਾ ਨਾ ਤਾਂ ਸੁਡੀ ਆਵਾਜ਼ ਬਣ ਕੇ ਉੱਥੇ ਕੂੰਜਦਾ ਹੁਣ ਵੀ ਮੈਂ ਇਹੀ ਬੇਨਤੀ ਕਰਦਾ ਸਾਰਿਆਂ ਨੂੰ ਵੀ ਉਹ ਸੋੜਾ ਇਕੱਲੇ ਇਕੱਲੇ ਬਰਿੰਡੇ ਹਲਕੇ ਦੇ ਵਿੱਚ ਇਕੱਲੇ ਇਕੱਲੇ ਬੰਦੇ ਦਾ ਫਰਜ ਬਣਦਾ ਵੀ ਤੁਸੀਂ ਹੁਣੇ ਆਪ ਮਹਾਰੇ ਇਸ ਚੋਣ ਮੇਮ ਨੂੰ ਚਲਾਓ ਬਹੁਤ ਸੱਜਣ ਬਹੁਤ ਭਰਾ ਝੰਡੇ ਮੰਗਦੇ ਆ ਬਾਈ ਪੋਸਟਰ ਮੰਗਦੇ ਆ ਸੋਨੂੰ ਹੀ ਪਤਾ ਵੀ ਝੰਡੇ ਪੋਸਟਰ ਜੇ ਆਪਾਂ ਲਾਉਣ ਬੈਠਾਂ ਜੀ ਖਰਚਾ ਬਹੁਤ ਜ਼ਿਆਦਾ ਆ ਕਿ ਸੋਨੂੰ ਹੀ ਪਤਾ ਵੀ ਇੰਨਾ ਖਰਚਾ ਕਰਨ ਯੋਗ ਰੇ ਆਪਾਂ ਹੈ ਨਹੀਂ ਇਹਨਾਂ ਦਾ ਲੁੱਟਿਆ ਹੋਇਆ ਬਾਦਲਾ ਨੇ ਬਥੇਰਾ ਪੰਜਾਬ ਲੁੱਟਿਆ ਕਾਂਗਰਸਿਆਂ ਕੋਲ ਬਥੇਰਾ ਲੁੱਟਿਆ ਹੋਇਆ ਪੁਰਾਣਾ ਝਾਲੂ ਹੁਣ 26 ਮਹੀਨਿਆਂ ਦਾ ਬਹੁਤ ਲੁੱਟ ਲੁੱਟ ਕਰ ਲਈ ਇਹਨਾਂ ਨੇ ਬਹੁਤ ਪੈ ਇਕੱਠਾ ਕਰ ਲਿਆ ਪੰਜਾਬ ਚ ਇਹਦਾ ਥਾਂ ਥਾਂ ਤੇ ਕੰਧਾਂ ਤੇ ਪੋਸਟਰ ਝੰਡੇ ਕੰਧਾਂ ਦੇ ਟੰਗ ਦੇਣਗੇ ਬਾਈ ਸੋ ਮੇਰੀ ਬੇਨਤੀ ਉਹਨਾਂ ਭਰਾਵਾਂ ਨੂੰ ਸਾਰਨ ਵੀ ਤੁਸੀਂ ਝੰਡੇ ਵੀ ਤੁਸੀਂ ਹੁਣ ਪੋਸਟਰ ਵੀ ਤੁਸੀਂ ਹੋ ਬੋਟਰ ਵੀ ਤੁਸੀਂ ਆ ਸਪੋਰਟਰ ਵੀ ਤੁਸੀਂ ਹੋ ਸਾਰਾ ਕੁਝ ਤੁਹਾਨੂੰ ਆਪ ਹੀ ਕਰਨਾ ਪੈਣਾ ਇੱਕ ਮੇਰੀ ਬੇਨਤੀ ਆ ਹੋਰ ਜਿਹੜੇ ਭਰਾ ਸਾਡੀ ਕੋਈ ਬਾਹਰਲੇ ਹਲਕਿਆਂ ਦੇ ਵਿੱਚੋਂ ਮਦਦ ਕਰਨਾ ਚਾਹੁੰਦੇ ਆ ਪੰਜਾਬ ਤੋਂ ਜਾਂ ਕਿਤੋਂ ਵੀ ਮਦਦ ਕਰਨਾ ਚਾਹੁੰਦੇ ਉਹਨਾਂ ਨੂੰ ਬੇਨਤੀ ਇਹ ਕਰਦਾ ਕਿ ਬਾਈ ਜੇ ਤੁਸੀਂ ਹੁਣ ਸਾਡੇ ਕੋਲ ਆਉਣਾ ਆ 10 ਦਿਨ ਰਹਿ ਗਏ 10 ਦਿਨ ਤੁਸੀਂ ਆਪਣੀਆਂ ਗੱਡੀਆਂ ਲੈ ਕੇ ਆ ਸਕਦੇ ਹੋ ਤੁਸੀਂ ਉਹਨਾਂ ਗੱਡੀਆਂ ਦੇ ਉੱਤੇ ਆਪਣਾ ਕੋਈ ਸਪੀਕਰ ਬਨ ਕੇ ਚੋਣ ਨਿਸ਼ਾਨ ਬਾਲਟੀ ਸ਼ਰੋਮਣੀ ਕਾਲੀ ਦਾ ਲੰਬਰਸਰ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਇੱਕ ਤਸਵੀਰ ਫੋਟੋ ਇੱਕ ਨਾਲ ਮੇਰੀ ਫੋਟੋ ਲਾ ਕੇ ਇੱਕ ਬਾਲਟੀ ਦਾ ਚੋਣ ਨਿਸ਼ਾਨ ਲਾ ਕੇ ਤੁਸੀਂ ਹੁਣ ਆਪ ਦੇ ਤੌਰ ਦੇ ਉੱਤੇ ਜਿੰਨਾ ਬਰਿੰਡਾ ਲੋਕ ਸਭਾ ਹਲਕਾ ਹੈ ਉਹਦੇ ਵਿੱਚ ਤੁਸੀਂ ਗੱਡੀਆਂ ਲੈ ਕੇ ਆਪ ਮਹਾਰੇ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਰਨਾ ਸ਼ੁਰੂ ਕਰ ਦਿਓ ਭਾਈ ਚੋਣ ਨਿਸ਼ਾਨ ਬਾਲਟੀ ਹੈ ਮਸ਼ੀਨ ਦੇ ਉੱਤੇ 10ਵੇਂ ਨੰਬਰ ਤੇ ਚੋਣ ਨਿਸ਼ਾਨਾ ਜਿਹੜੇ ਭਰਾ ਕਹਿੰਦੇ ਆ ਫੋਨ ਕਰਦੇ ਆ ਕਿ ਭਾਈ ਅਸੀਂ ਕਿਵੇਂ ਮਦਦ ਕਰੀਏ ਅਸੀਂ ਆਉਣਾ ਚਾਹੁੰਦੇ ਆ ਸੋ ਸਾਡੇ ਕੋਲੇ ਆਉਣ ਦਾ ਭਾਈ ਕੋਈ ਫਾਇਦਾ ਨਹੀਂ ਤੁਸੀਂ ਆਮ ਮਹਾਰੇ ਉਹਨਾਂ ਹਲਕਿਆਂ ਤੁਰਪੋ ਲੰਬੀ ਹਲਕਾ ਮੁਕਸਰ ਦਾ ਬਟੰਡਾ ਅਧਿਆਤੀ ਆ ਰੈਂਡਾ ਸ਼ਹਿਰੀ ਆ ਉਹ ਚੋ ਹਲਕਾ ਮਾਉੜਾ ਤਲਵੰਡੀ ਆ ਮਾਨਸਾ ਸਰਦੂਲਗੜਾ ਬਲੱਡ ਆ ਨੌ ਹਲਕੇ ਆ ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਮੇਰਾ ਵੀਰ ਵੀ ਤੁਸੀਂ ਹੁਣ ਇਹਨਾਂ ਨੌ ਹਲਕਿਆਂ ਦੇ ਵਿੱਚ ਜਿਹੜੇ ਭਰਾ ਕਹਿੰਦੇ ਵੀ ਅਸੀਂ ਬਾਈ ਬਾਹਰੋਂ ਆਣਾ ਸਾਡਾ ਕੋਈ ਹੋਰ ਜ਼ਿਲ੍ਹਾ ਤੁਈ ਉੱਥੋਂ ਵੀ ਮੇਰਾ ਵੀਰ ਆਪੋ ਆਪਣੀਆਂ ਗੱਡੀਆਂ ਦੇ ਉੱਤੇ ਸਪੀਕਰ ਬੰਨ ਕੇ ਉੱਥੇ ਕੋਈ ਚਿਪ ਦੀ ਭਰਾ ਲਿਓ ਉਹਦੇ ਵਿੱਚੋਂ ਬੋਲਦੇ ਆ ਹੁਣ ਦੱਸਦਾ ਕਿ ਕਿਹੜੀ ਚਿਪ ਭਰੋਣੀ ਆ ਉਹ ਭਰਾ ਕੇ ਉਹ ਲਾ ਕੇ ਚਿਪ ਪਿੰਡਾਂ ਦੇ ਵਿੱਚ ਚੋਣ ਨਿਸ਼ਾਨ ਦੱਸਦੇ ਫਿਰ ਉਹ 10ਵੇਂ ਨੰਬਰ ਤੇ ਨਿਸ਼ਾਨ ਆ ਸੋ ਬਾਕੀ ਮੇਰਾ ਵੀਰ ਮੇਰੀ ਸਾਰੇ ਭਰਾਵਾਂ ਨੂੰ ਪੀ ਲਾ ਜਿੰਨੇ ਵੀ ਆਪਣੇ ਨਾਲ ਸਾਰੇ ਹਲਕੇ ਦੇ ਵਿੱਚ ਆਪਣੇ ਪਿੰਡਾਂ ਚ ਕਮੇਟੀਆਂ ਟੀਮਾਂ ਬਣੀਆਂ ਹੋਈਆਂ ਨੇ ਜਿੱਥੇ ਦੁਬਾਰੇ ਢੇੜਾ ਲੱਗਿਆ ਲਾਵਾਂਗੇ ਵੀ ਯਾਰ ਲਾਵਾਂਗੇ ਕੋਸ਼ਿਸ਼ ਕਰਾਂਗੇ ਜਿੱਥੇ ਆਇਆ ਗਿਆ ਪਹੁੰਚਾਂਗੇ ਵੀ ਪਰ ਬਹੁਤੇ ਥਾਵਾਂ ਤੇ ਨਹੀਂ ਪਹੁੰਚਿਆ ਜਾਣਾ ਸੋ ਆ ਮਹਾਰੇ ਮੇਰਾ ਵੀਰ ਕਈ ਬੰਦੇ ਕਹਿੰਦੇ ਆ ਕਿ ਭਾਈ ਸਾਡੇ ਪਿੰਡ ਚੋਂ ਬੰਦੇ ਜੁੜਨਾ ਚਾਹੁੰਦੇ ਆ ਮਿਲਣਾ ਚਾਹੁੰਦੇ ਆ ਹੁਣ ਆਪਾਂ ਕੋਲ ਟਾਈਮ ਨਹੀਂ ਭਾਈ ਮਿਲਾ ਦਿਓ ਕੋਈ ਗੱਲ ਨਹੀਂ ਮੋਟਾਂ ਦਾ ਮਾਰੋ ਲਿਆ ਕੇ ਮਿਲਾ ਦਿਓ ਖੁੱਲਾ ਟਾਈਮ ਹੋਊਗਾ ਆਪਣੇ ਕੋਲ ਜੀ ਨੂੰ ਮਰਜ਼ੀ ਲੈ ਕੇ ਮਿਲਾ ਦਿਓ ਸੋ ਹੁਣ ਮੇਰਾ ਵੀਰੇ ਕੰਮ ਖਿੱਚ ਕੇ ਰੱਖੋ ਆ ਆਪਣੇ ਕੋਲ 10 ਦਿਨ ਬਹੁਤ ਜ਼ਿਆਦਾ ਅਹਿਮ ਦਿਨ ਨੇ ਲਹਿਰ ਤੇ ਹਵਾ ਪੂਰੀ ਜੱਥੇ ਵੀ ਜਾਣੇ ਆ ਆ ਮਹਾਰੇ ਹੁਣ ਤਾਂ ਆਪ ਫੋਨ ਆਉਣ ਲੱਗੇ ਇਹਨਾਂ ਦੇ ਬੰਦਿਆਂ ਦੇ ਵੀ ਜਿਹੜੇ ਮੁੱਢੋਂ ਇਹਨਾਂ ਨਾਲ ਜੁੜੇ ਹੋਏ ਨੇ ਕਾਲੀ ਦਲ ਬਾਦਲ ਨਾਲ ਜਾਂ ਕਾਂਗਰਸ ਨਾਲ ਜਾਂ ਚੜੂ ਨਾਲ ਉਹ ਵੀ ਕਹਿੰਦੇ ਕਿ ਭਾਈ ਐਤ ਕੀ ਸਾਰੇ ਦੇਖ ਲੈ ਤੇਰਾ ਸਾਥ ਦੇਵਾਂਗੇ ਸੋ ਐਤ ਕੀ ਮੌਕਾ ਨਾ ਖਝਾ ਦਿਓ ਮੁੜ ਕੇ ਫਿਰ ਕਹੀ ਜਾਂਦੇ ਹੁੰਨੇ ਆ ਫਿਰ ਚੰਗੇ ਬੰਦੇ ਹਰਗੇ ਮਾੜੇ ਫੇਰ ਪਹੁੰਚ ਗਏ ਫਿਰ ਪਿੱਟੀ ਜਾਂਦੇ ਉਹਨੇ ਕੋਈ ਫਾਇਦਾ ਨਹੀਂ ਸੋ ਤੁਹਾਡੇ ਕੋਲ ਸੁਨਹਿਰੀ ਮੌਕਾ ਭਾਈ ਡਟ ਕੇ ਸਾਥ ਦਿਓ ਸਰੂਰ ਤੋਂ ਮਾਨ ਸਾਹਿਬ ਦਾ ਸਾਥ ਦਿਓ ਖੰਡੂਰ ਸਾਹਿਬ ਤੋਂ ਵੀ ਸਾਥ ਦਿਓ ਫਰੀਦਕੋਟ ਤੋਂ ਸਰਬਜੀਤ ਸਿੰਘ ਛੀਤਪਾਈ ਬੈਂਸ ਸਿੰਘ ਦਾ ਮੁੰਡਾ ਉਹ ਖੜੇ ਨੇ ਸੋ ਸਾਰਿਆਂ ਨੂੰ ਮੇਰੀ ਅਪੀਲ ਆ ਬੇਨਤੀ ਆ ਵੀ ਜਿੱਥੇ ਸਾਡੇ ਪੰਜਾਬਦਰ ਦੀ ਪੰਥਦਰ ਦੀ ਬੰਦੇ ਖੜੇ ਨੇ ਉਹ ਜਿੱਤ ਕੇ ਪੰਜਾਬ ਚ ਜਾਣੇ ਚਾਹੀਦੇ ਆ ਸੋ ਚਾਰਜ ਪਰ ਜਿੱਥੇ ਤੁਹਾਡੇ ਨਾਲ ਰਿਸ਼ਤੇਦਾਰੀਆਂ ਨੇ ਕੋਈ ਜਾਣ ਪਛਾਣਾ ਉਹਨਾਂ ਨੂੰ ਵੀ ਫੋਨ ਲਾ ਦਿਓ ਸਨੇਹ ਲਾ ਦਿਓ ਚੋਣ ਸ਼ਾਨ ਬਾਲਟੀ ਯਾਦ ਰੱਖਿਓ ਚੋਣ ਸ਼ਾਨ ਬਾਲਟੀ ਆ 10ਵੇਂ ਨੰਬਰ ਤੇ ਆਪਣਾ ਬੰਡੇ ਹਲਕੇ ਚੋਂ ਨਿਸ਼ਾਨ ਹੈ ਇਹ ਵੀ ਇਸ ਘਰੋਂ ਕਰੀ ਤੂੰ ਜਾ ਕੇ ਲੋਕਾਂ ਨੂੰ ਸਾਰੰ ਦੱਸ ਦੇਣਾ ਸੋ ਅਗਲੀ ਵਾਰ ਗੱਲਬਾਤ ਆਪਾਂ ਹੁਣ ਰੋਜ਼ ਹੀ ਆਪਾਂ ਕਿਸੇ ਨਾ ਕਿਸੇ ਗੱਲਬਾਤ ਦੇ ਉੱਤੇ ਤੁਹਾਡੇ ਨਾਲ ਆਪਾਂ ਜੁੜਿਆ ਕਰਾਂਗੇ ਤੇ ਆਪਾਂ ਗੱਲਬਾਤ ਕਰਦੇ ਰਹਿਣਾ ਧੰਨਵਾਦ